ਇਹ ਸਟੋਰੀ ਇੱਕ ਮਾਂ ਦੀ ਸਟੋਰੀ ਆ। ਮੈਕਸੀਕੋ ਦੇ ਇੱਕ ਸ਼ਹਿਰ ਦੇ ਵਿੱਚੋਂ ਕੈਰਨ ਐਨਜੋਂਡਰਾ ਨਾਂ ਦੀ ਕੁੜੀ ਨੂੰ ਕਿਡਨੈਪ ਕਰ ਲਿਆ ਗਿਆ ਦੋ ਹਜ਼ਾਰ ਬਾਰਾਂ ਦੇ ਵਿੱਚ। ਥੋੜ੍ਹੇ ਦਿਨਾਂ ਬਾਅਦ ਉਹਦੀ ਮਾਂ ਨੂੰ ਫੋਨ ਆਇਆ, ਜਿਸ ਦਾ ਨਾਂ ਸੀ ਮਰੀਅਮ। ਉਹਨੂੰ ਫੋਨ ਆਇਆ ਕਿ ਪੈਸੇ ਦੇ, ਪਰ ਪੈਸੇ ਬਹੁਤ ਮੰਗੇ ਗਏ ਸੀ, ਇੰਨੇ ਪੈਸੇ ਉਹਦੇ ਕੋਲੇ ਹੈ ਨਹੀਂ ਸੀ। ਫਿਰ ਮਾਂ ਨੇ ਲੋਨ ਕਰਾ ਕੇ ਪੈਸੇ ਦਿੱਤੇ ਅਤੇ ਗੈਂਗ ਸੀਗਾ ਜੈਟਸ ਕਾਰਟਲ ਗੈਂਗ ਦਾ ਨਾਂ ਸੀਗਾ। ਇਹ ਕਹਿੰਦੇ ਅਸੀਂ ਦੋ ਦਿਨ ਬਾਅਦ ਛੱਡਾਂਗੇ ਕੁੜੀ ਨੂੰ। ਇਸ ਗੱਲ ਦਾ ਪੁਲਿਸ ਨੂੰ ਵੀ ਪਤਾ ਸੀ, ਪਰ ਇਸ ਗੱਲੋਂ ਕਿ ਕੁੜੀ ਨੂੰ ਕੁਛ ਕਰ ਨਾ ਦੇਣ, ਪੁਲਿਸ ਨੇ ਕੁਛ ਨਹੀਂ ਕੀਤਾ। ਪਰ ਦੋ ਦਿਨ ਬੀਤ ਜਾਂਦੇ। ਪਹਿਲਾਂ ਅੱਜ ਤੱਕ ਇਹ ਹੋਇਆ ਨਹੀਂ ਸੀਗਾ ਵੀ ਜਿਸ ਵੀ ਬੰਦੇ ਨੂੰ ਇਹਨਾਂ ਨੇ ਕਿਡਨੈਪ ਕੀਤਾ ਸੀ, ਪੈਸੇ ਲੈ ਕੇ ਹਰ ਬੰਦੇ ਨੂੰ ਛੱਡ ਦਿੰਦੇ ਸੀ ਅਤੇ ਜਿਹੜਾ ਪੈਸੇ ਨਹੀਂ ਦਿੰਦਾ ਸੀ ਉਹਨੂੰ ਮਾਰ ਦਿੰਦੇ ਸੀ। ਅਤੇ ਇਸ ਮਾਂ ਨੂੰ ਉਮੀਦ ਸੀ, ਪੁਲਿਸ ਨੂੰ ਵੀ ਉਮੀਦ ਸੀ ਕਿ ਇਹ ਕੁੜੀ ਨੂੰ ਛੱਡ ਦਿੱਤਾ ਜਾਊਗਾ। ਪਰ ਦੋ ਦਿਨ ਬੀਤ ਗਏ, ਤਿੰਨ ਦਿਨ ਬੀਤ ਗਏ, ਕੁੜੀ ਨਹੀਂ ਆਈ। ਇਹਦੀ ਮਾਂ ਫਿਰ ਇਹਨੂੰ ਭਾਲਣਾ ਸ਼ੁਰੂ ਕਰ ਦਿੰਦੀ ਆ, ਪਰ ਕੋਈ ਪਤਾ ਨਹੀਂ ਲੱਗਦਾ। ਪਰ ਥੋੜ੍ਹੇ ਦਿਨਾਂ ਬਾਅਦ ਇਸੇ ਗੈਂਗ ਦੇ ਇੱਕ ਮੈਂਬਰ ਸਾਮਾ ਦਾ ਮਰੀਅਮ ਨੂੰ ਫੋਨ ਆਉਂਦਾ ਮਾਂ ਨੂੰ ਕਿ ਤੇਰੀ ਕੁੜੀ ਜਿਉਂਦੀ ਆ, ਠੀਕ ਆ, ਪਰ ਇਹਨਾਂ ਨੇ ਪਤਾ ਨਹੀਂ ਕਿੱਥੇ ਰੱਖਿਆ ਅਤੇ ਮੈਂ ਪਤਾ ਲਗਾ ਲੂੰਗਾ, ਪਰ ਮੈਨੂੰ ਪੈਸੇ ਚਾਹੀਦੇ ਆ। ਮਾਂ ਮਜਬੂਰ ਸੀਗੀ, ਪਹਿਲਾਂ ਵੀ ਪੈਸੇ ਦੇ ਚੁੱਕੀ ਸੀਗੀ, ਫਿਰ ਪੈਸੇ ਦੇ ਦਿੰਦੀ ਆ। ਕੁਛ ਦਿਨ ਬੀਤ ਜਾਂਦੇ ਆ, ਫਿਰ ਮਿਲਦਾ ਆ ਕੇ ਮਾਂ ਨੂੰ ਉਹ ਬੰਦਾ ਸਾਮਾ, ਫਿਰ ਪੈਸੇ ਲੈ ਜਾਂਦਾ। ਚਲੋ ਫਿਰ ਗੱਲ ਨਹੀਂ ਸੁਣਦਾ ਗਾ, ਕਾਫੀ ਦਿਨ ਲੰਘ ਜਾਂਦੇ ਆ। ਫਿਰ ਫੋਨ ਉਹਨੂੰ ਆਉਂਦਾ, ਕਹਿੰਦੇ ਸਾਨੂੰ ਪੈਸੇ ਦੇ। ਪਰ ਹੁਣ ਮਾਂ ਸਮਝ ਚੁੱਕੀ ਸੀ ਮਰੀਅਮ ਕਿ ਇਹਨਾਂ ਨੇ ਮੇਰੀ ਕੁੜੀ ਨੂੰ ਮਾਰ ਦਿੱਤਾ ਅਤੇ ਹੁਣ ਮੈਥੋਂ ਸਿਰਫ ਪੈਸੇ ਲੈ ਰਹੇ ਆ। ਇਹ ਗੱਲ ਦੀ ਸਮਝ ਆ ਗਈ ਸੀਗੀ। ਚਲੋ ਗੱਲ ਥੋੜ੍ਹੀ ਜਿਹੀ ਢਿੱਲੀ ਪੈ ਗਈ। ਉਸੇ ਬੰਦੇ ਦਾ ਸਾਮਾ ਦਾ ਮਰੀਅਮ ਪਿੱਛਾ ਕਰਨ ਲੱਗ ਪੈਂਦੀ ਆ। ਦੋ ਸਾਲ ਤੱਕ ਪਿੱਛਾ ਕਰਦੀ ਰਹਿੰਦੀ ਆ ਅਤੇ ਸਾਰੇ ਕੈਟਲ ਦਾ ਪਤਾ ਲਗਾ ਲੈਂਦੀ ਆ ਕਿ ਕਿੱਥੋਂ ਚੱਲਦਾ, ਕਿਹੜੇ ਬੰਦੇ ਮੇਨ ਆ, ਕਿਵੇਂ ਕੰਮ ਕਰਦੇ ਆ, ਕਿਹਨਾਂ ਨੂੰ ਕਿਡਨੈਪ ਕੀਤਾ, ਕਿਵੇਂ ਫਿਰੌਤੀਆਂ ਲੈਂਦੇ ਆ, ਕਿੱਥੇ ਨਸ਼ਾ ਵੇਚਦੇ ਆ, ਸਭ ਕੁਛ ਪਤਾ ਲਾ ਲੈਂਦੀ ਆ। ਦੋ ਸਾਲ ਲੱਗੀ ਰਹਿੰਦੀ ਇਹਨਾਂ ਦੇ ਮਗਰ। ਦੋ ਹਜ਼ਾਰ ਚੌਦਾਂ ਦੇ ਵਿੱਚ ਇਹ ਪੁਲਿਸ ਨੂੰ ਇੱਕ ਰਿਪੋਰਟ ਦਿੰਦੀ ਆ ਇਸ ਗੈਂਗ ਦੇ ਬਾਰੇ। ਪੁਲਿਸ ਵੀ ਹੈਰਾਨ ਰਹਿ ਜਾਂਦੀ ਆ ਕਿ ਇਸ ਗੱਲਾਂ ਦਾ ਪੁਲਿਸ ਨੂੰ ਵੀ ਕੋਈ ਪਤਾ ਨਹੀਂ ਸੀਗਾ ਕਿ ਜਿੰਨੀਆਂ ਡੂੰਘੀਆਂ ਅਤੇ ਜਿੰਨੀ ਬਰੀਕੀ ਜਾਣਕਾਰੀ ਇਸ ਮਾਂ ਨੇ ਦਿੱਤੀ ਸੀਗੀ। ਇਹ ਪਿਆਰ ਸੀਗਾ ਇੱਕ ਮਾਂ ਦਾ ਆਪਦੀ ਕੁੜੀ ਵਾਸਤੇ, ਉਹ ਬਦਲਾ ਲੈਣਾ ਚਾਹੁੰਦੀ ਸੀਗੀ। ਅਤੇ ਜਦੋਂ ਰਿਪੋਰਟ ਹੋਈ ਤਾਂ ਰਿਪੋਰਟ ਮੀਡੀਆ ਵਿੱਚ ਵੀ ਆ ਜਾਂਦੀ ਆ। ਪੁਲਿਸ ਨੇ ਕਾਰਵਾਈ ਕੀਤੀ ਅਤੇ ਇਸ ਗੈਂ ਗੈਂਗ ਦੇ ਦਸ ਮੇਨ ਬੰਦੇ ਫੜ ਲਏ ਜਿਹੜੇ ਇਹਦੇ ਵਿੱਚ ਸ਼ਾਮਲ ਸੀ ਕਿਡਨੈਪਿੰਗ ਦੇ ਵਿੱਚ। ਬੰਦੇ ਚੱਕ ਲਏ ਜਾਂਦੇ ਆ। ਫਿਰ ਉਹਨਾਂ ਤੋਂ ਪੁੱਛਿਆ ਜਾਂਦਾ ਕਿ ਕੁੜੀ ਕਿੱਥੇ ਆ ਉਹ? ਇਹਨਾਂ ਨੇ ਦੱਸਿਆ ਵੀ ਜਿਸ ਦਿਨ ਜਿਸ ਟਾਈਮ 'ਤੇ ਅਸੀਂ ਕਿਡਨੈਪ ਕਰਨ ਲੱਗੇ ਸੀ, ਕੁੜੀ ਨੇ ਵਿਰੋਧ ਕੀਤਾ ਅਤੇ ਕੁੜੀ ਉੱਥੇ ਹੀ ਮਰ ਗਈ ਸੀ, ਸਾਥੋਂ ਗੋਲੀ ਲੱਗ ਗਈ ਸੀ ਉਹਦੇ ਅਤੇ ਕੁੜੀ ਮਰ ਗਈ ਸੀਗੀ, ਪਰ ਪੈਸੇ ਲੈਣ ਵਾਸਤੇ ਅਸੀਂ ਇਹ ਸਭ ਕੁਛ ਕਰਦੇ ਰਹੇ। ਇੱਦਾਂ ਹੋਇਆ ਸੀਗਾ। ਉਹ ਬੰਦੇ ਫੜ ਲਏ ਗਏ। ਉਦੋਂ ਬਾਅਦ ਪ੍ਰੈਸ ਕਾਨਫਰੰਸ ਹੁੰਦੀ ਆ। ਇੱਕ ਰਿਪੋਰਟਰ ਨੇ ਇਸ ਮਾਂ ਨੂੰ ਪੁੱਛਿਆ ਕਿ ਤੈਨੂੰ ਡਰ ਨਹੀਂ ਲੱਗਿਆ, ਇੰਨੇ ਖਤਰਨਾਕ ਬੰਦੇ ਆ, ਕੀ ਹਾਲ ਕਰਦੇ ਲੋਕਾਂ ਦਾ, ਜੇ ਤੈਨੂੰ ਇਹ ਮਾਰ ਦਿੰਦੇ? ਉਸ ਮਾਂ ਨੇ ਜਵਾਬ ਦਿੱਤਾ ਸੀਗਾ, ਮੈਂ ਉਸੇ ਦਿਨ ਮਰ ਗਈ ਸੀ ਜਿੱਦਣ ਇਹਨਾਂ ਨੇ ਮੇਰੀ ਕੁੜੀ ਨੂੰ ਮਾਰਿਆ ਸੀਗਾ ਅਤੇ ਮੈਂ ਹੁਣ ਵੀ ਜਿਉਂਦੀ ਨਹੀਂ, ਮੈਨੂੰ ਕੋਈ ਫਿਕਰ ਨਹੀਂ ਮੈਂ ਮਰੀ ਹਾਂ ਕਿ ਜਿਉਂਦੀ ਹਾਂ।
ਇਹ ਮਾਂ ਹੀਰੋ ਬਣ ਜਾਂਦੀ ਸਾਰੇ ਮੈਕਸੀਕੋ ਦੇ ਵਿੱਚ, ਇਹਦੀਆਂ ਫੋਟੋਆਂ ਲੱਗਦੀਆਂ, ਖਬਰਾਂ ਛਪਦੀਆਂ। ਪਰ ਜਿਸ ਗੱਲ ਦਾ ਡਰ ਸੀ ਉਹੀ ਹੁੰਦਾ। ਦੋ ਹਜ਼ਾਰ ਸਤਾਰਾਂ ਦਸ ਮਈ ਨੂੰ ਇਹਦੇ ਘਰੇ ਉਹ ਬੰਦੇ ਤਾਂ ਜੇਲ੍ਹ ਭੇਜ ਦਿੱਤੇ ਜਾਂਦੇ ਦਸ ਜਾਣੇ, ਹੋਰ ਇਸ ਗੈਂਗ ਦੇ ਮੈਂਬਰ ਆਉਂਦੇ ਆ, ਇਹਦੇ ਘਰੇ ਆ ਕੇ ਇਹਦੇ ਗੋਲੀਆਂ ਮਾਰ ਦਿੰਦੇ ਆ ਤੇ ਮਰੀਅਮ ਦੇ ਬਾਰਾਂ ਗੋਲੀਆਂ ਲੱਗਦੀਆਂ ਤੇ ਇਹਦੀ ਮੌਤ ਹੋ ਜਾਂਦੀ ਮੌਕੇ 'ਤੇ ਹੀ। ਪਰ ਮੈਕਸੀਕੋ ਦੇ ਵਿੱਚ ਸੜਕਾਂ ਜਾਮ ਕਰ ਦਿੰਦੇ ਲੋਕ, ਨਾਅਰੇ ਲਾਉਂਦੇ ਆ, ਇਹਨੂੰ ਹੀਰੋ ਵਜੋਂ ਪੇਸ਼ ਹੋ ਜਾਂਦੀ ਹੈ ਇਹ ਸਾਰੇ ਮੈਕਸੀਕੋ ਦੇ ਵਿੱਚ। ਪਰ ਇਹਦੀ ਮੌਤ ਹੋ ਗਈ ਆ, ਪਰ ਕੁਝ ਦਿਨਾਂ ਬਾਅਦ ਗੱਲ ਠੰਡੀ ਹੋ ਗਈ। ਇਹ ਸੀ ਮਾਂ ਦਾ ਪਿਆਰ ਆਪਦੀ ਕੁੜੀ ਵਾਸਤੇ। ਸਤਿ ਸ੍ਰੀ ਅਕਾਲ ਜੀ। PUNJAB SINGH channel ਨੂੰ ਫੋਲੋ ਕਰ ਲਓ, ਵੀਡੀਓ ਸ਼ੇਅਰ ਕਰ ਦਿਓ, ਜਿਉਂਦੇ ਵਸਦੇ ਰਹੋ।